ਅਕਾਲ ਜੀ ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੀਆਂ ਗੱਲਾਂ ਬਾਤਾਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਇੱਕ ਖੂਬਸੂਰਤ ਜੀ ਕਹਾਣੀ ਮੰਮੀ ਤੁਹਾਨੂੰ ਸੁਣਾਉਣਗੇ, ਕਿਉਂਕਿ ਇੱਕ ਤੁਹਾਨੂੰ ਸ਼ਾਹੂਕਾਰ ਤੇ ਜੱਟ ਦੀ ਕਹਾਣੀ ਸੁਣਾਈ ਸੀ ਮੰਮੀ, ਉਹ ਬੜੀ ਪਸੰਦ ਕੀਤੀ ਸੀ। ਉਦੋਂ ਬਾਅਦ ਆਪਣਾ ਸਮਾਂ ਹੀ ਨਹੀਂ ਲੱਗਿਆ ਵੀਡੀਓ ਬਣਾਉਣ ਦਾ। ਤਾਂ ਅੱਜ ਫਿਰ ਮੰਮੀ ਨੂੰ ਪੁੱਛਦੇ ਆ, ਮੰਮੀ ਆਪਾਂ ਨੂੰ, ਮੰਮੀ ਕਹਿੰਦੇ ਤੁਹਾਨੂੰ ਨਾਨਾ ਜੀ ਸੁਣਾਉਂਦੇ ਹੁੰਦੇ ਸੀ ਕਿ ਚਾਚੀ ਸੁਣਾਉਂਦੇ ਹੁੰਦੇ ਸੀ ਮੰਮੀ ਦੇ ਬਾਤ।
ਚਾਚੀ।
ਤੇ ਇਹਨਾਂ ਬਾਤਾਂ ਦੇ ਵਿੱਚ ਬੜੇ ਬੜੇ ਛੋਟੇ ਛੋਟੇ ਕੀ ਬੜੇ ਕੀਮਤੀ ਸੁਨੇਹੇ ਛੁਪੇ ਹੁੰਦੇ ਸੀ, ਹਨਾ?
ਹਾਂਜੀ।
ਹੁਣ ਆਪਾਂ ਬਾਤਾਂ ਪਾਉਣੀਆਂ ਹੀ ਬੰਦ ਕਰਤੀਆਂ ਕਿਉਂਕਿ ਬੱਚੇ ਵੀ ਫੋਨ ਦੇਖੀ ਜਾਂਦੇ ਆ।
ਹਾਂਜੀ, ਆ ਕਿਸੇ ਕੋਲ ਟਾਈਮ
ਟਾਈਮ ਹੀ ਨਹੀਂ ਹੈਗਾ, ਨਾ ਕਿਸੇ ਦਾਦੇ ਦਾਦੀ ਕੋਲ ਸਮਾਂ ਵੀ ਉਹ ਬੱਚਿਆਂ ਨੂੰ ਗੋਦੀ 'ਚ ਲੈ ਕੇ ਉਹਨਾਂ ਨੂੰ ਬਾਤ ਪਹਿਲਾਂ ਸੁਣਾਉਂਦੇ ਸੀ।
ਹਰ ਇੱਕ ਨੂੰ ਕੰਮ ਹੈ।
ਤੇ ਫਿਰ ਅੱਜ ਆਪਾਂ ਮੰਮੀ ਤੋਂ ਉਹਨਾਂ ਦੀ ਬਚਪਨ ਦੀ ਬਾਤ ਸੁਣ ਲਈ ਜਿਹੜੀ ਉਹਨਾਂ ਦੀ ਚਾਚੀ ਨੇ ਸੁਣਾਈ ਸੀ ਇਹਨਾਂ ਨੂੰ।
ਤੇ ਉਹ ਨਾ ਵੀਰਪਾਲ, ਅੱਗੇ ਰਾਜਾ ਤੇ ਵਜ਼ੀਰ ਸੀਗੇ। ਪੁਰਾਣੇ ਜ਼ਮਾਨੇ 'ਚ ਰਾਜਾ ਤਾਂ ਘੱਟ ਦਿਮਾਗ ਕੰਮ ਕਰਦਾ ਸੀ ਤੇ ਵਜ਼ੀਰ ਦਾ ਜ਼ਿਆਦਾ ਕਰਦਾ ਸੀ। ਉਹ ਹਰ ਇੱਕ ਗੱਲ ਵਜ਼ੀਰ ਦੀ ਸਲਾਹ ਨਾਲ ਕਰਦਾ।
ਠੀਕ ਹੈ।
ਉਹਨੂੰ 2-3 ਮਹੀਨੇ ਹੋਏ ਸੀ, ਉਹਨੂੰ ਨੀਂਦ ਨਹੀਂ ਸੀ ਆਉਂਦੀ। ਇੱਕ ਦਿਨ ਕਹਿੰਦਾ ਵੀ ਵਜ਼ੀਰ ਨੂੰ ਕਹਿੰਦਾ ਵੀ ਕੋਈ ਹੱਲ ਲੱਭ ਯਾਰ, ਮੈਨੂੰ ਤਾਂ ਨੀਂਦ ਨਹੀਂ ਆਉਂਦੀ।
ਨਹੀਂ, ਐਨੇ ਮਖਮਲੀ ਗੱਦੇ, ਸਾਰਾ ਕੁਝ,
ਸਾਰਾ ਕੁਛ, ਫੇਰ ਵੀ ਨੀਂਦ ਨਹੀਂ ਸੀ ਆਉਂਦੀ। ਕਿ ਐਸੋ ਸਾ ਜ਼ਿੰਦਗੀ ਵਧੀਆ ਸੀ।
ਐਸ਼ੋ ਆਰਾਮ ਜ਼ਿਆਦਾ ਸੀ।
ਹਾਂ, ਤੇ ਪਰ ਫੇਰ ਵੀ ਉਹਨਾਂ ਨੇ ਵੀ ਉਹਨਾਂ ਨੂੰ ਨੀਂਦ ਨਹੀਂ ਸੀ ਆ ਰਹੀ। ਉਹ ਕਹਿੰਦਾ ਇੱਕ ਦਿਨ, ਕਹਿੰਦਾ ਆਪਾਂ ਰਾਜਾ ਜੀ ਕੋਈ ਨਹੀਂ, 2-4 ਦਿਨ ਤੁਸੀਂ ਠਹਿਰ ਜਾਓ, ਮੈਂ ਨੀਂਦ ਦਾ ਪ੍ਰਬੰਧ ਕਰ ਦੂੰਗਾ। ਕਹਿੰਦਾ ਯਾਰ ਜਾਨ ਤਾਂ ਅੱਜ ਜਾਂਦੀ ਹੈ ਤੇ ਤੂੰ ਕਦੋਂ, ਮੈਂ ਤਾਂ ਸਾਰੀ ਰਾਤ, ਅੱਗੇ ਕਿਹੜੀਆਂ ਗੋਲੀਆਂ ਹੁੰਦੀਆਂ ਸੀ, ਹੁਣ ਤਾਂ ਨੀਂਦ ਦੀਆਂ ਗੋਲੀਆਂ ਚੱਲ ਪਈਆਂ। ਜੇ ਕੋਈ ਬਿਮਾਰ ਹੈ ਜਾਂ ਮਰੀਜ਼ ਹੈ, ਉਹ ਗੋਲੀ ਲੈ ਲੈਂਦਾ ਨੀਂਦ ਦੀ, ਕਿਉਂਕਿ ਹਾਂ, ਨੀਂਦ ਕਿੱਥੇ ਆਵੇ ਰਾਜੇ ਨੂੰ।
ਪਾਸੇ ਲਈ ਜਾਂਦਾ ਹੋਣਾ, ਨੀਂਦ ਕਿੱਥੇ
ਤੇ ਉਹ ਕਹਿੰਦਾ ਰਾਜਾ ਜੀ ਅੱਜ ਆਪਾਂ ਇਹ ਕਰਾਂਗੇ, ਸੁਬਾਹ ਰੋਟੀ ਪਕਵਾ ਲਈ ਤੇ ਆਪਾਂ ਸੁਬਾਹ ਰੋਟੀ ਖਾ ਕੇ ਨਿਕਲ ਜਾਂਗੇ ਘੋੜਿਆਂ ਤੇ। ਕਹਿੰਦਾ ਠੀਕ ਹੈ। ਉਹਨੇ ਇੱਕ ਤਾਂ ਕਹੀ ਲੈ ਲਈ ਤੇ ਜੱਟ ਦੇ ਖੇਤ ਜਾ ਵੜੇ। ਜੋ ਜੱਟ ਦੇ ਖੇਤ ਜਾ ਵੜੇ ਜ਼ਿਮੀਂਦਾਰ ਦੇ, ਉਹ ਇੱਕ ਦਰਖਤ ਸੀ, ਜੇਠ ਹਾੜ ਦਾ ਮਹੀਨਾ ਸੀ, ਉੱਥੇ ਜਾ ਕੇ ਬਹਿ ਗਏ। ਕਹਿੰਦਾ ਰਾਜਾ ਜੀ ਕਹੀ ਨਾਲ ਟੋਆ ਪੱਟੋਗੇ? ਕਹਿੰਦਾ ਹੁਣ ਪੱਟਣਾ ਹੀ ਪਊ, ਜਦੋਂ ਤੁਸੀਂ ਮੈਨੂੰ ਕਿਹਾ ਹੈ ਵੀ ਮੇਰੀ ਨੀਂਦ ਦਾ ਤਾਂ ਤੁਸੀਂ ਇੰਤਜ਼ਾਮ ਕਰਨਾ ਹੀ ਹੈ ਨਾ। ਕਹਿੰਦੇ ਕੋਈ ਗੱਲ ਨਹੀਂ। ਰਾਜੇ ਨੇ ਇੰਨਾ ਕੁ, ਉਹਨੇ ਵਜ਼ੀਰ ਨੇ ਆਏ ਥਾਂ ਬਗਲਤਾ ਵੀ ਰਾਜਾ ਜੀ ਇੰਨਾ ਟੋਆ ਪੱਟੋ। ਰਾਜਾ ਨੇ ਵਿਚਾਰੇ ਨੇ ਕਦੇ ਜੇ ਟੋਆ ਪੱਟਿਆ ਹੋਵੇ ਫੇਰ ਟੋਆ ਪੱਟੇ। ਉਹਨੇ ਕੀ ਕੀਤਾ, ਦੋ ਕੁ ਕਹੀਆਂ ਮਾਰੀਆਂ, ਬਹਿ ਗਿਆ। ਕਹਿੰਦਾ ਵੀ ਵਜ਼ੀਰ ਸਾਹਿਬ, ਨਹੀਂ, ਕਹਿੰਦਾ ਰਾਜਾ ਜੀ ਇਹ ਤਾਂ ਨਹੀਂ ਗੱਲ ਬਣਦੀ, ਟੋਆ ਤੁਸੀਂ ਹੋਰ ਪੱਟੋ। ਰਾਜਾ ਕਹਿੰਦਾ ਚੰਗਾ ਪਾਣੀ ਲਿਆ ਦੇ ਗਲਾਸ। ਉਹ ਪੀ ਕੇ ਪਾਣੀ ਕਹਿੰਦਾ ਰਾਜਾ ਜੀ ਐ ਨਹੀਂ, ਕਹੀ ਚੱਕੋ। ਉਹ ਕਹੀ ਜਦੋਂ ਚੱਕ ਕੇ ਹੋਰ ਪੱਟਣ ਲੱਗਿਆ, ਥੋੜੇ ਜਿਹੇ ਚਾਰ ਕੁ ਟੱਕ ਹੋਰ ਮਾਰੇ ਥੱਲੇ ਤੱਕ। ਕਹਿੰਦਾ ਰਾਜਾ ਜੀ ਡੂੰਘਾ ਪੱਟੋ। ਕਹਿੰਦਾ ਬਸ ਹੁਣ ਨਹੀਂ ਪੱਟਿਆ ਜਾਂਦਾ, ਮੇਰਾ ਤਾਂ ਦਮ ਚੜ੍ਹ ਗਿਆ। ਉਹ ਕਹਿੰਦੇ ਕੋਈ ਗੱਲ ਨਹੀਂ ਰਾਜਾ ਜੀ, ਨੀਂਦ ਵੀ ਤਾਂ ਤਾਂ ਹੀ ਆਊਗੀ, ਤੁਸੀਂ ਟੋਆ ਪੱਟੋ।
ਕਹਿੰਦੇ ਠੀਕ। ਉਹਨਾਂ ਨੇ ਜਿੰਨਾ ਰਾਜੇ ਨੇ ਕਿਹਾ, ਵਜ਼ੀਰ ਨੇ ਕਿਹਾ ਰਾਜੇ ਜੀ ਨੂੰ, ਰਾਜੇ ਨੇ ਓਨਾ ਟੋਆ ਪੱਟਤਾ।
ਠੀਕ ਹੈ।
ਕਹਿੰਦਾ ਤੁਸੀਂ ਚਾਰ ਕੁ ਟੱਕ ਜੇ ਰਾਜਾ ਜੀ ਹੋਰ ਮਾਰੋ। ਰਾਜਾ ਕਹਿੰਦਾ ਠੀਕ ਹੈ, ਬੜੇ ਬਦਲੇ ਲਏ ਅੱਜ ਤਾਂ ਵਜ਼ੀਰ ਨੇ। ਕਹਿੰਦਾ ਰਾਜਾ ਜੀ, ਤੁਸੀਂ ਆਖਿਆ ਸੀ ਵੀ ਕੋਈ ਉਹ ਕਰੋ ਇੰਤਜ਼ਾਮ ਨੀਂਦ ਦਾ, ਤਾਂ ਮੈਂ ਤਾਂ ਹੁਣ ਇੰਤਜ਼ਾਮ ਕਰਨਾ ਹੀ ਸੀ ਨਾ।
ਨੀਂਦ ਦਾ ਇੰਤਜ਼ਾਮ ਕਰੋ।
ਜਦੋਂ ਰਾਜੇ ਨੇ ਭਾਈ ਟੋਆ ਪੱਟਤਾ, ਪੂਰਾ ਟੋਆ ਪੱਟਤਾ, ਤੇ ਜੇਠ ਹਾੜ ਦਾ ਮਹੀਨਾ ਸੀ ਤੇ ਹਵਾ ਦਾ ਬੁੱਲਾ ਆਇਆ। ਰਾਜਾ ਤਾਂ ਜਦੋਂ ਟੇਢਾ ਹੋ ਗਿਆ, ਮੁੜਕਾ ਆਇਆ ਰਾਜੇ ਨੂੰ, ਹਵਾ ਦੇ ਬੁੱਲੇ ਨਾਲ ਮੁੜਕਾ ਗਿਆ ਸੁੱਕ, ਤੇ ਰਾਜਾ ਤਾਂ ਭਾਈ ਗੂੜ੍ਹੀ ਨੀਂਦ ਪੈਂਦਾ ਗਿਆ ਤੇ ਸੌਂਦਾ ਗਿਆ।
ਪੈਂਦਾ ਗਿਆ ਤੇ ਸੌਂਦਾ।
ਵਜ਼ੀਰ ਹੱਸੀ ਜਾਂਦਾ ਕੋਲੇ ਬੈਠਾ ਵੀ ਆਹ ਦੇਖ ਲਾ ਰਾਜਾ ਪਿਆ। ਉਹਨੇ ਜਦੋਂ ਉੱਠਿਆ, 2-3 ਘੰਟੇ ਸੁੱਤਾ ਰਿਹਾ, ਦੇਖ ਲਾ ਪੂਰੀ ਨੀਂਦ ਹੋ ਗਈ। ਕਹਿੰਦਾ ਬੜਾ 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 ਆਨੰਦ ਆਇਆ, ਕਹਿੰਦਾ ਸਵਰਗ 'ਚ ਹੀ, ਕਹਿੰਦਾ ਅੱਜ ਤਾਂ ਸਵਰਗ 'ਚ ਹੀ ਜਾ ਪਹੁੰਚੇ।
ਵੀ ਸਵਰਗ 'ਚ। ਵਾਹ ਵਾਹ।
ਵਜ਼ੀਰ ਨੂੰ ਕਹਿੰਦਾ ਥਾਪੀ ਦੇ ਕੇ ਵਾਹ ਵਾਹ। ਉਹ ਕਹਿੰਦਾ ਰਾਜਾ ਜੀ, ਜਦੋਂ ਆਪਾਂ ਕੰਮ ਨਹੀਂ ਕਰਾਂਗੇ, ਥਕਾਵਟ ਨਹੀਂ ਆਊ ਸਰੀਰ ਨੂੰ, ਤੇ ਆਪਾਂ ਨੂੰ ਨੀਂਦ ਕਿੱਥੋਂ ਆਊ?
ਸਹੀ ਗੱਲ ਹੈ।
ਸਾਰਾ ਦਿਨ ਆਪਾਂ ਬੈਠੇ ਗੱਲਾਂ ਮਾਰੀ ਜਾਂਦੇ ਆ, ਲੋਕਾਂ ਦੇ ਨਿਆਂ ਕਰੀ ਜਾਂਦੇ ਆ, ਤੇ ਆਪਾਂ ਨੂੰ ਨੀਂਦ ਕਿੱਥੇ? ਉਹ ਕਹਿੰਦਾ ਰਾਜਾ ਜੀ, ਵਜ਼ੀਰ ਜੀ, ਤੁਸੀਂ ਵਾਕਿਆ ਹੀ ਕਹਿੰਦੇ ਬਹੁਤ ਗੁਣਵਾਨ ਬੰਦੇ ਹੋ।
ਹੂੰ ਹੂੰ ਹੂੰ।
ਕਹਿੰਦੇ ਅੱਜ ਜੀ ਤੁਹਾਨੂੰ ਮਹਾਰਾਜ ਘਰੇ ਜਾ ਕੇ ਵੀ ਬਹੁਤ ਨੀਂਦ ਆਊ।
ਸੋਹਣੀ ਨੀਂਦ ਆਊਗੀ।
ਤੁਸੀਂ ਕਹਿੰਦੇ ਜਾ ਕੇ ਇਸ਼ਨਾਨ ਕਰਕੇ ਤੱਤੇ ਪਾਣੀ ਨਾਲ, ਤੇ ਤੁਸੀਂ ਕਹਿੰਦੇ ਮਖਮਲੀ ਗੱਦਿਆਂ ਤੇ ਤੁਸੀਂ ਪੈਂਦੇ ਜਾਓਗੇ ਤੇ ਨੀਂਦ ਆਉਂਦੀ ਜਾਊਗੀ।
ਨੀਂਦ ਆਉਂਦੀ ਜਾਊਗੀ।
ਉਹਨਾਂ ਨੇ ਕਿਹਾ ਰਾਣੀਆਂ ਨੂੰ ਜਾ ਕੇ, ਕਹਿੰਦੇ ਰੋਟੀ ਬਣਾ ਲਓ, ਰੋਟੀ ਖਾ ਕੇ ਵੀ ਅੱਜ ਮੈਂ ਆਨੰਦ ਲਿਆ ਨੀਂਦ ਦਾ ਤੇ ਅੱਜ ਰਾਤ ਵੀ ਨੀਂਦ ਦਾ ਆਨੰਦ ਲੈਣਾ। ਉਹ ਕਹਿੰਦੇ ਅੱਛਾ ਕੋਈ ਨਹੀਂ, ਤੁਸੀਂ ਰੋਟੀ ਖਾਓ ਤੇ ਪਾਓ। ਰਾਣੀਆਂ ਨੂੰ ਖੁਸ਼ੀ ਹੋ ਗਈ ਵੀ ਸਾਡਾ ਸਰਦਾਰ ਆ ਜਿਹੜਾ ਠੀਕ ਹੋ ਗਿਆ, ਵੀ ਨੀਂਦ ਨਹੀਂ ਸੀ ਕਿੰਨੇ ਮਹੀਨਿਆਂ ਤੋਂ ਆ ਰਹੀ। ਤੇ ਰਾਜਾ ਜੀ ਨੇ ਪੈ ਕੇ ਤੇ ਨਾਲ ਦੀ ਨਾਲ ਸੌਂ ਗਏ।
ਸੌਂ ਗਏ।
ਤੜਕੇ ਵਜ਼ੀਰ ਨੂੰ ਮਿਲੇ, ਕਿਉਂ ਰਾਜਾ ਜੀ ਨੀਂਦ ਆਈ? ਕਹਿੰਦੇ ਹਾਂਜੀ ਬੜੀ ਵਧੀਆ ਆਈ। ਇਹ ਕਹਾਣੀ ਦਾ ਵੀਰਪਾਲ ਇਹ ਮਤਲਬ ਹੈ, ਜਦੋਂ ਆਪਾਂ ਕੰਮ ਨਹੀਂ ਕਰਾਂਗੇ, ਸਰੀਰ ਥੱਕੂਗਾ ਨਹੀਂ ਗਾ।
ਕਹਿੰਦੇ ਪਹਿਲਾਂ ਮੰਮੀ ਸਿਆਣੇ ਲੋਕ ਕਹਿੰਦੇ ਸੀ ਕਿ ਪ੍ਰਮਾਤਮਾ ਤੋਂ ਕੰਮ ਮੰਗੋ।
ਕੰਮ ਮੰਗੋ।
ਉਹਦੇ ਪਿੱਛੇ ਕੋਈ ਕਾਰਨ ਸੀ। ਤੁਸੀਂ ਦੇਖੋ ਜਿੱਦੇ ਆਪਾਂ ਜ਼ਿਆਦਾ ਕੰਮ ਕਰਾਂਗੇ, ਆਪਾਂ ਪੈਂਦੇ ਜਾਂਦੇ ਆ ਤੇ ਆਪਾਂ ਸੌਂਦੇ ਜਾਂਦੇ ਆ, ਤੇ ਸਵੇਰ ਨੂੰ ਸਰੀਰ ਹੌਲਾ ਹੌਲਾ ਹੋ ਜਾਂਦਾ।
ਤੇ ਨੀਂਦ ਆਉਂਦੀ ਜਾਂਦੀ ਹੈ। ਹੌਲਾ ਹੋ ਜਾਂਦਾ ਹੈ।
ਹੁਣ ਅੱਜ ਕੱਲ ਕੀ ਹੋ ਗਿਆ, ਆਪਾਂ ਕੰਮ ਘੱਟ ਮੰਗ ਰਹੇ ਆ, ਹਰ ਇੱਕ ਦੇ ਨੌਕਰ ਚਾਕਰ ਲੱਗੇ ਹੁੰਦੇ ਆ, ਕੰਮ ਅਸੀਂ ਹੱਥੀਂ ਕਰਨਾ ਬੰਦ ਕਰਤਾ ਤੇ ਜਿਹੜੀ ਸਿਹਤ ਆ ਉਹ ਖਰਾਬ ਹੁੰਦੀ ਜਾਂਦੀ ਆ।
ਹਾਂਜੀ। ਬਹੁਤ ਘੱਟ ਕਰਦੇ ਹੈ।
ਉਹ ਮਾਈਂਡ ਜਦੋਂ ਵਿਹਲਾ ਹੁੰਦਾ ਏ, ਉਹ ਸਟ੍ਰੈਸ 'ਚ ਹੀ ਰਹਿੰਦਾ ਏ।
ਸੁਲਤਾਨ, ਹਾਂ, ਸਟ੍ਰੈਸ 'ਚ।
ਜਦੋਂ ਆਪਾਂ ਕੰਮ ਲੱਗ ਜਾਂਦੇ ਆ, ਆਪਣਾ ਕੁਝ ਦੁੱਖ ਦਾ ਵੀ ਆਪਾਂ ਭੁੱਲ ਜਾਂਦੇ ਆ, ਹਨਾ?
ਹਾਂ, ਭੁੱਲ ਜਾਂਦੇ ਹਾਂ, ਫਰਕ ਪੈਂਦਾ।
ਤੇ ਫਿਰ ਨੀਂਦ ਵੀ ਕਾਹਦੇ ਨਾਲ ਆਵੇ? ਦੇਖੋ ਕਿੰਨੇ ਲੋਕ ਡਿਪਰੈਸ਼ਨ ਦੀ ਦਵਾਈ, ਨੀਂਦ ਦੀ ਦਵਾਈ ਲੈ ਕੇ ਸੌਂਦੇ ਆ।
ਹਾਂ। ਹਾਂਜੀ ਹਾਂਜੀ, ਗੋਲੀਆਂ ਖਾਂਦੇ ਹੈ।
ਉਹਦੀ ਬਜਾਏ ਜੇ ਆਪਾਂ ਕੰਮ ਕਰਾਂਗੇ, ਨੀਂਦ ਤਾਂ ਆਪੇ ਹੀ ਆਊਗੀ। ਥੱਕਿਆਂ ਨੂੰ, ਵਿਹਲਿਆਂ ਨੂੰ ਕਿੱਥੇ ਨੀਂਦ ਆਉਂਦੀ ਹੈ।
ਨੀਂਦ ਤਾਂ ਆਪੇ ਹੀ ਆ ਜਾਂਦੀ, ਥੱਕਿਆਂ ਨੂੰ, ਵਿਹਲਿਆਂ ਨੂੰ ਨੀਂਦ ਨਹੀਂ ਆਉਂਦੀ ਗੀ।
ਸੋ ਵਾਹਿਗੁਰੂ ਤੋਂ ਕੰਮ ਮੰਗਿਆ ਕਰੋ ਜੀ, ਜਿੰਨਾ ਸਾਡਾ ਸਰੀਰ ਝੱਲ ਸਕੇ ਓਨਾ ਆਪਾਂ ਨੂੰ ਸਾਰਿਆਂ ਨੂੰ ਜ਼ਰੂਰ ਕਰਨਾ ਚਾਹੀਦਾ।
ਹਾਂਜੀ, ਜਿੰਨਾ ਕੁ ਆਪਾਂ ਤੋਂ ਹੁੰਦਾ ਓਨਾ ਕੁ ਕਰੋ ਵੀ।
ਓਨੇ ਕੰਮ ਤੋਂ ਕਦੇ ਵੀ ਨਹੀਂ ਭੱਜਣਾ ਚਾਹੀਦਾ। ਜ਼ਿੰਦਗੀ 'ਚ ਹਮੇਸ਼ਾ ਬੰਦਾ ਉਹ ਤੰਦਰੁਸਤ ਵੀ ਰਹੂਗਾ।
ਤੰਦਰੁਸਤ ਰਹਿੰਦਾ ਹੈ,
ਤੁਸੀਂ ਉਹਦੀ ਸਿਹਤ ਦੇਖਿਓ, ਦੂਜੇ ਬੰਦਿਆਂ ਨਾਲੋਂ ਜ਼ਿਆਦਾ ਚੰਗੀ ਰਹੂਗੀ।
ਜ਼ਿਆਦਾ ਸਟਰੋਂਗ ਹੁੰਦੀ ਹੈ।
ਕੰਮ ਕਰਕੇ ਸਿਹਤ ਘਟਦੀ ਨਹੀਂ, ਸਿਹਤ ਬਣਦੀ ਹੈ। ਸੋ ਇਹ ਸੀ ਆਪਣੀ ਅੱਜ ਛੋਟੀ ਜਿਹੀ ਕਹਾਣੀ।
ਬਣਦੀ ਹੈ।
ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ, ਜ਼ਰੂਰ ਦੱਸਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤਾਂ।